ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Rara sahib boutique ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਦਿਖਾਵਾਂਗੇ ਤੁਹਾਨੂੰ velvet ਦੇ ਸੂਟ। velvet ਦੇ ਸੂਟ ਨੇ ਇਹ ਵਾਲੇ, ਬਹੁਤ ਜ਼ਿਆਦਾ ਸੇਲ ਆ ਗਈ ਇਹਨਾਂ ਸੂਟਾਂ ਦੀ, ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਨੇ ਇਹ ਵਾਲੇ ਸੂਟ। ਇਹਨਾਂ ਦੀ ਪ੍ਰਿੰਟ ਸ਼ਰਟ ਹੋਊਗੀ ਤੇ ਪਲੇਨ ਬਾਟਮ ਹੋਊਗੀ। ਦੇਖੋ ਜੀ, ਪਹਿਲਾ ਡਿਜ਼ਾਈਨ ਹੈਗਾ ਇਹਦਾ ਆਹ ਵਾਲਾ। ਇਹ ਵੱਡੇ ਪੰਨੇ ਦੇ ਸੂਟ ਹੋਣਗੇ। ਆਹ ਵਾਲਾ ਡਿਜ਼ਾਈਨ ਆ ਪਹਿਲਾਂ, ਸੱਪਾਂ ਜਿਹੇ ਵਾਲਾ ਡਿਜ਼ਾਈਨ ਹੈਗਾ ਇਹ। ਇਹਦੇ ਨਾਲ ਆਹ ਵਾਲੀ ਬਾਟਮ ਰੱਖੀ ਹੋਈ ਆ, velvet ਦੀ ਬਾਟਮ ਆ ਗਈ ਇਹ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਇਹਦਾ, ਬਹੁਤ ਵਧੀਆ ਗਾ ਇਹ। ਬਹੁਤ ਵਧੀਆ ਸੂਟ ਨੇ, ਬਹੁਤ ਜ਼ਿਆਦਾ ਸੇਲ ਇਹਨਾਂ ਦੀ, ਅੱਜ ਕੱਲ੍ਹ ਟ੍ਰੈਂਡ ਚੱਲ ਰਹੇ ਨੇ ਬਹੁਤ ਜ਼ਿਆਦਾ। ਦੇਖ ਸਕਦੇ ਹੋ ਤੁਸੀਂ, ਕੋਈ ਵੀ ਕਲਰ ਤੁਹਾਨੂੰ ਇਹਨਾਂ 'ਚ ਪਸੰਦ ਆ ਤਾਂ ਤੁਸੀਂ WhatsApp ਤੇ ਕੰਟੈਕਟ ਕਰ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ। ਸਾਰੇ ਕਲਰ ਇੱਕ ਤੋਂ ਇੱਕ ਵੱਧ ਸੋਹਣੇ ਹੋਣਗੇ। ਅਗਲਾ ਕਲਰ ਹੈਗਾ ਵਾਈਟ ਦੇ ਨਾਲ ਆਹ ਵਾਲੀ ਸ਼ਰਟ ਆ। ਵਾਈਟ ਦੇ ਵਿੱਚ ਗਾਜਰੀ ਤੇ ਗ੍ਰੇ ਪ੍ਰਿੰਟ ਬਣਿਆ ਹੋਇਆ ਹੈਗਾ। ਗਾਜਰੀ ਰੰਗ ਦੀ ਇਹਦੇ ਨਾਲ ਬਾਟਮ ਰੱਖੀ ਹੋਈ ਆ। ਦੇਖੋ ਜੀ, ਕਿੰਨੇ ਪਿਆਰੇ ਡਿਜ਼ਾਈਨ ਨੇ ਇਹਨਾਂ ਦੇ ਸੂਟਾਂ ਦੇ ਅੱਜ ਵਾਲਿਆਂ ਦੇ। ਸਾਰੇ velvet ਦੇ ਸੂਟ ਹੋਣਗੇ ਅੱਜ ਵਾਲੇ। ਅਗਲਾ ਸੂਟ ਹੈਗਾ ਬਲੈਕ ਨਾਲ, ਬਲੈਕ ਸ਼ਰਟ ਆ ਗਈ। ਇਹਦੇ ਵਿੱਚ ਵੱਡੇ ਫਲਾਵਰ ਨੇ ਬਣੇ ਹੋਏ। ਆਹ ਵਾਲੀ ਸ਼ਰਟ ਆ ਗਈ ਇਹਦੀ ਤੇ ਆਹ ਵਾਲੀ ਇਹਦੀ ਫਲਾਵਰਾਂ ਨਾਲ ਦੀ ਬਾਟਮ ਰੱਖੀ ਹੋਈ ਹੈਗੀ। ਇਹ ਹਲਕੀ ਜਿਹੀ velvet ਨਹੀਂ ਹੈਗੀ, ਬਹੁਤ ਜ਼ਿਆਦਾ ਸੋਹਣੀ velvet ਆ ਗਈ ਇਹ। ਬਹੁਤ ਜ਼ਿਆਦਾ ਸੇਲ ਹੋ ਰਹੀ ਹੈ ਆਪਣੇ ਕੋਲੋਂ। ਵੀਡੀਓ ਬਣਾਉਣ ਦਾ ਵੀ ਆਪਾਂ ਨੂੰ ਘੱਟ ਟਾਈਮ ਲੱਗਦਾ, ਵੀਡੀਓ ਤੋਂ ਬਿਨਾਂ ਹੀ ਸੇਲ ਹੋ ਜਾਂਦੀ ਹੈ ਆਪਣੇ ਕੋਲੇ ਆਫਲਾਈਨ ਹੀ। ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਕਲਰ ਪਸੰਦ ਹੋਵੇ ਤਾਂ ਤੁਸੀਂ WhatsApp ਤੇ ਸਾਨੂੰ ਕੰਟੈਕਟ ਕਰ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ। ਦੇਖ ਸਕਦੇ ਹੋ ਤੁਸੀਂ ਕਿੰਨੀ ਸੋਹਣੀ ਡਿਜ਼ਾਈਨਿੰਗ ਆ, ਕਿੰਨਾ ਸੋਹਣਾ ਕਲਰ ਕੰਬੀਨੇਸ਼ਨ ਆ। ਅਗਲਾ ਕਲਰ ਹੈਗਾ ਆਪਣੇ ਕੋਲੇ ਲਾਈਟ ਨਾਲ ਯੈਲੋ। ਲਾਈਟ ਆਹ ਵਾਲੀ ਸ਼ਰਟ ਆ ਗਈ, ਯੈਲੋ ਇਹਦੇ ਨਾਲ ਬਾਟਮ ਰੱਖੀ ਹੋਈ ਆ। ਦੇਖੋ ਕਿੰਨੇ ਪਿਆਰੇ ਜਿਹੇ ਪੀਸ ਨੇ ਇਹ, ਬਹੁਤ ਜ਼ਿਆਦਾ ਵਧੀਆ।
ਅਗਲਾ ਕਲਰ ਵੀ ਆਪਣੇ ਕੋਲੇ ਬਰੀਕ ਫਲਾਵਰਾਂ ਵਾਲਾ ਗਾ, ਦੇਖ ਸਕਦੇ ਹੋ। ਆਹ ਵਾਲੀ ਇਹਦੇ ਨਾਲ ਬਾਟਮ ਰੱਖੀ ਹੋਈ ਹੈਗੀ, ਲਾਈਟ ਜਿਹੇ ਕਲਰ ਦੀ ਫਲਾਵਰ ਦੇ ਨਾਲ ਦੀ। ਬਣੇ ਹੋਏ ਸੂਟ ਵੀ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ, ਕੱਪੜਾ ਵੀ ਵਧੀਆ ਗਾਫ ਹੈਗਾ, ਸਰਦੀਆਂ 'ਚ ਆਰਾਮ ਨਾਲ ਪੈਣ ਵਾਲਾ ਕੱਪੜਾ ਹੈਗਾ, ਇੱਦਾਂ ਨਹੀਂ ਹੈਗਾ ਵੀ ਹਲਕੀ ਜਿਹੀ velvet ਹੈਗੀ। ਅਗਲਾ ਸੂਟ ਹੈਗਾ ਆਪਣੇ ਕੋਲੇ ਫੇਰ ਵੱਡੇ ਫਲਾਵਰ ਦਾ, ਇਹ ਫਰੋਜ਼ੀ ਕਲਰ ਦੀ ਆ, ਦੇਖ ਸਕਦੇ ਹੋ। ਲਾਈਟ ਦੇ ਵਿੱਚ ਲਾਈਟ ਯੈਲੋ ਜਿਹੇ ਦੇ ਵਿੱਚ ਫਰੋਜ਼ੀ ਫਲਾਵਰ ਨੇ। ਆਹ ਵਾਲੀ ਇਹਦੇ ਨਾਲ ਲਾਈਟ ਫਰੋਜ਼ੀ ਜਿਹੀ ਬਾਟਮ ਰੱਖੀ ਹੋਈ ਆ, ਦੇਖੋ ਤੁਸੀਂ। ਕਲਰ ਸਾਰਿਆਂ ਦੇ ਇੱਕ ਤੋਂ ਇੱਕ ਵੱਧ ਸੋਹਣੇ ਨੇ ਸੂਟਾਂ ਦੇ। ਅਗਲਾ ਕਲਰ ਹੈਗਾ ਜਿਹੜਾ ਉਹ ਇਦੂ ਵੀ ਜ਼ਿਆਦਾ ਸੋਹਣਾ ਗਾ, ਇਹਦੇ ਨਾਲ ਡਾਰਕ ਫਰੋਜ਼ੀ ਆ ਬਾਟਮ ਰੱਖੀ ਹੋਈ। ਆਹ ਵਾਲੀ ਸ਼ਰਟ ਆ ਗਈ ਇਹਦੇ ਨਾਲ, ਆਹ ਵਾਲੀ ਇਹਦੇ ਨਾਲ ਬਾਟਮ ਰੱਖੀ ਹੋਈ ਆ, ਦੇਖ ਸਕਦੇ ਹੋ। ਅਗਲੀ ਕਲਰ ਹੈਗਾ ਆਪਣੇ ਕੋਲੇ ਮਹਿੰਦੀ ਕਲਰ ਦੀ ਬਾਟਮ ਨਾਲ। ਆਹ ਵਾਲੀ ਸ਼ਰਟ ਆ ਗਈ ਇਹਦੀ ਲਾਈਟ ਗ੍ਰੀਨ ਜਿਹੀ, ਮਹਿੰਦੀ ਕਲਰ ਦਾ ਡਿਜ਼ਾਈਨ ਆ ਇਹਦੇ ਵਿੱਚ, ਮਹਿੰਦੀ ਕਲਰ ਦੀ ਇਹਦੇ ਨਾਲ ਬਾਟਮ ਰੱਖੀ ਹੋਈ ਆ। ਇਹ ਵੱਡੇ ਪਨੇ 'ਚ ਡੇਢ ਡੇਢ ਮੀਟਰ ਦੀ ਕੱਟ ਹੁੰਦੀ ਹੈਗੀ। ਅਗਲਾ ਲਾਸਟ ਕਲਰ ਹੈਗਾ ਆਪਣੇ ਕੋਲੇ ਬਲੈਕ ਤੇ ਬਲੂ। ਬਲੈਕ ਕਲਰ ਦੀ ਸ਼ਰਟ ਹੈਗੀ ਇਹ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਫਲਾਵਰਾਂ ਵਾਲਾ। ਬਲੈਕ ਕਲਰ ਦੀ ਸ਼ਰਟ ਆ, ਬਲੂ ਕਲਰ ਦੀ ਬਾਟਮ ਲੱਗੀ ਹੋਈ ਆ ਨਾਲ। ਇਹਨਾਂ ਵਿੱਚ ਕੋਈ ਵੀ ਕਲਰ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆ, ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾਗਾ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋਗੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਆਨਲਾਈਨ ਆਪਣੀ ਪੇਮੈਂਟ ਆ ਕਿ ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ ਹੈਗੇ, ਹਰ ਵੀਡੀਓ 'ਚ ਆਪਾਂ ਦੱਸਦੇ ਹਾਂ ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ, ਆਨਲਾਈਨ ਹੀ ਪੇਮੈਂਟ ਕਰਵਾਉਂਦੇ ਹੁੰਦੇ ਆਂਗੇ। ਕੋਈ ਵੀ ਕਲਰ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆ, ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋਗੇ। ਧੰਨਵਾਦ।